ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਜਿਹੜਾ ਹੈਗਾ ਨਸ਼ਾ ਵਿਰੋਧ ਤੇ ਇੱਕ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਅਸੀਂ ਜੰਗੀ ਪਦਰ ਤੇ ਚਲਾ ਰਹੇ ਹਾਂ ਲੋਕਾਂ ਦੇ ਸਹਿਯੋਗ ਨਾਲ ਉਸ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਅਸੀਂ ਗੈਂਗਸਟਰਾਂ ਦੇ ਵਾਰ ਦੇ ਵਿੱਚ ਇੱਕ ਅ ਅੰਮ੍ਰਿਤਸਰ ਰੂਲਰ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੱਜ ਜਿਹੜਾ ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ ਜਿਹੜਾ ਦਿਨ ਦਿਹਾੜੇ ਮਾਡਲ ਟਾਊਨ ਦੇ ਵਿੱਚ ਲੱਕੀ ਐਮਬਰਾਏ ਦਾ ਕਤਲ ਕੀਤਾ ਗਿਆ ਸੀਗਾ ਉਦੇ ਵਿੱਚੋਂ ਇੱਕ ਸ਼ੂਟਰ ਜਿਹੜਾ ਇੱਕ ਉਹਨਾਂ ਦਾ ਅਕਿਊਜ਼ਡ ਹੈਗਾ ਉਸ ਨੂੰ ਅੱਜ ਅੰਮ੍ਰਿਤਸਰ ਰੂਲਰ ਪੁਲਿਸ ਨੇ ਆਫਟਰ ਬਰੀਫ ਐਕਸਚੇਂਜ ਆਫ ਫਾਇਰ ਗ੍ਰਫਤਾਰ ਕੀਤਾ ਹੈਗਾ ਜਿਸ ਦੀ ਪਹਿਚਾਨ ਸ਼ਮਿੰਦਰ ਸਿੰਘ ਦੇ ਵਜੋਂ ਹੋਈ ਹੈਗੀ ਹੈ ਇੱਥੇ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅੰਮ੍ਰਿਤਸਰ ਰੂਲਰ ਸ਼੍ਰੀ ਸਹਿਲ ਮੀਰ ਜੀ ਦੀ ਜਦੋਂ ਹੀ ਉਹਨਾਂ ਨੂੰ ਇਹ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ ਲਕੀ ਅਬਰਾਏ ਦੇ ਕਤਲ ਦੇ ਵਿੱਚ ਜਿਹੜਾ ਵੰਛਿਤ ਇੱਕ ਅਕਿਊਜ਼ਡ ਹੈਗਾ ਉਸ ਦੀ ਕੋਈ ਹਰਕਤ ਗ੍ਰਿੰਡਾ ਥਾਣੇ ਦੇ ਵਿੱਚ ਖਾਸਾ ਦੇ ਏਰੀਆ ਦੇ ਵਿਚਾਰੀ ਹੈਗੀ ਹੈ ਇਮੀਡੀਏਟਲੀ ਬਿਨਾ ਕਿਸੇ ਸਮੇਂ ਗਵਾਏ ਸਹਿਲ ਮੀਰ ਜੀ ਨੇ ਅ ਅਧਿਤੀਆਵਾਰੀ ਰੈਸਪੀ ਡੀ ਯਾਦਵਿੰਦਰ ਡੀਐਸਪੀ اٹਾਰੀ ਅਤੇ ਐਸਐਚਓ ਅਮਨ ਦੀਆਂ ਪਟੀਆਂ ਦਾ ਗਠਨ ਕੀਤਾ ਅਤੇ ਵਕ ਵਕ ਥਾਵਾਂ ਤੇ ਨਾਕਾਬੰਦੀ ਅਤੇ ਐਮਬੁਸ਼ ਲਾਏ ਗਏ ਜਿਸ ਦੇ ਵਿੱਚ ਸਾਨੂੰ ਕੋਲ ਇੱਕ ਭਰੋਸੇਯੋਗ ਜੜੀ ਸਾਡੀ ਇਤਲਾਹ ਸੀਗੀ ਹਿਊਮਨ ਇੰਟੈਲੀਜੈਂਸ ਸੀਗੀ ਟੈਕਨੀਕਲ ਇੰਟੈਲੀਜੈਂਸ ਵੀ ਸੀਗੀ ਜਦੋਂ ਅਸੀਂ ਅ ਸ਼ਮਿੰਦਰ ਜਿਹੜੇ ਜਿਹਦੀ ਪਛਾਣ ਸ਼ਮਿੰਦਰ ਹੋਈ ਹੈ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਇਸ ਜਗ੍ਹਾ ਤੇ ਆ ਜਿਹੜੀ ਤੁਸੀਂ ਦੇਖਿਆ ਇਹ ਸਾਰੀ ਵੱਧਾ ਨੂੰ ਜਿਹੜੀ ਸੜਕ ਜਾਂਦੀ ਹੈ ਮੇਨ ਸੜਕ ਆ ਇਹ ਇਹਦੇ ਵਿੱਚ ਜਦੋਂ ਇਸ ਨੇ ਆਪਣੇ ਆਪ ਨੂੰ ਘਿਰਿਆ ਪਾਇਆ ਹੈਗਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲ ਤੇ ਇਹ ਮੋਟਰਸਾਈਕਲ ਤੋਂ ਡਿੱਗਿਆ ਤੇ ਇਸ ਨੇ ਪੁਲਿਸ ਦੀ ਪਾਰਟੀ ਉੱਤੇ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਹੈ ਜਵਾਬੀ ਫਾਇਰਿੰਗ ਦੇ ਵਿੱਚ ਇਸ ਦੇ ਇੰਜਰੀ ਹੋਈ ਹੈ ਗਨ ਸ਼ਾਟ ਇੰਜਰੀ ਹੋਈ ਹੈ ਤੇ ਇਸ ਨੂੰ ਕਾਬੂ ਕਰ ਦਿੱਤਾ ਗਿਆ ਹੈਗਾ ਕਾਬੂ ਕਰ ਲਿੱਤਾ ਗਿਆ ਹੈਗਾ ਹੁਣ ਤੱਕ ਜੋ ਅਸੀਂ ਮੌਕੇ ਦੇ ਐਫਐਸਐਲ ਟੀਮ ਨੇ ਆ ਕੇ ਆਪਣਾ ਸਾਰਾ ਮੌਕਾ ਮੁਲਾਜਾ ਕੀਤਾ ਹਲੇ ਕਰ ਰਹੀ ਹੈਗੀ ਹੈ ਉਹਦੇ ਵਿੱਚੋਂ ਇੱਕ 30 ਬੋਰ 30 ਕੈਲੀਬਰ ਬਰੇਟਾ ਮੇਡ ਇਨ ਇਟਲੀ ਦੀ ਜਿਹੜੀ ਇਸ ਤੋਂ ਪਿਸਤਲ ਬਰਾਮਦ ਹੋਈ ਹੈ ਦੋ ਖੋਲ ਉੱਥੇ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਚਲਾਏ ਹੋਏ ਤੇ ਇੱਕ ਮੋਟਰਸਾਈਕਲ ਹੈਗਾ ਬਾਕੀ ਜਿਹੜਾ ਹੈਗਾ ਅਸੀਂ ਇਸ ਤੋਂ ਇਹਨੂੰ ਹੁਣੀ ਅਸੀਂ ਹਸਪੀਟਲ ਇਹਨੂੰ ਸ਼ਿਫਟ ਕਰਾਂਗੇ ਤੇ ਫਿਰ ਅਸੀਂ ਜਿਹੜੀ ਇਹਦੀ ਫਿਰ ਗਹਿਨ ਪੁੱਛ ਕੇ ਚੋਏਗੀ ਫਿਰ ਜਿਹੜੀ ਕੋਈ ਕੀ ਖੁਲਾਸੇ ਹੋਣਗੇ ਉਸ ਨਾਲ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਪਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਲੱਕੀ ਉਬਰਾਈ ਦਾ ਜਿਹੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ ਉਹਦੇ ਵਿੱਚੋਂ ਇੱਕ ਅਕਿਊਜ਼ ਨੂੰ ਅੰਮ੍ਰਿਤਸਰ ਰੋਲਰ ਪੁਲਿਸ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਆਪਣੀ ਟੀਮ ਦੇ ਨਾਲ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਪਰ ਇੱਥੇ ਪੁੱਛਿਆ ਸੀ ਕੀ ਕਰਨਾ ਸੀ ਇੱਥੇ ਦੇਖੋ ਜਿਹੜਾ ਸਾਨੂੰ ਭਰੋਸੇਯੋਗ ਸੂਤਰਾ ਤੋਂ ਇਹੀ ਗੱਲ ਪਤਾ ਲੱਗੀ ਸੀ ਇੱਥੇ ਕੋਈ ਆਪਣਾ ਲਿਆ ਰਿਆ ਸੀ ਇਹਦੀ ਮੂਵਮੈਂਟ ਸੀ ਇਹ ਤਾਂ ਹੁਣ ਪੁੱਛ ਕੇ ਜਿੱਤੋਂ ਪਤਾ ਲੱਗੇਗਾ ਕਿ ਇੱਥੇ ਇਹਦੇ ਆਣ ਦਾ ਮਕਸਦ ਕੀ ਸੀ ਕੋਈ ਹੋਰ ਵਾਰਦਾਤ ਕਰਨਾ ਚਾਹ ਰਿਹਾ ਸੀ ਜਾਂ ਇੱਥੇ ਕੋਈ ਇਹਦਾ ਹਾਈ ਡਾਊਟ ਸੀ ਜਿੱਥੇ ਉਹ ਆਣਾ ਉਹ ਇੱਕ ਜਿਹੜਾ ਹੈਗਾ ਤਫ਼ਤੀਸ਼ ਦਾ ਵਿਸ਼ਾ ਹੈਗਾ ਜਿਸ ਤਰ੍ਹਾਂ ਹੀ ਇਹ ਉਸ ਦੇ ਕਾਬਿਲ ਹੋਏਗਾ ਅਸੀਂ ਤਫ਼ਤੀਸ਼ ਕਰਾਂਗੇ ਉਸ ਸਮੇਂ ਤੁਹਾਨੂੰ ਅਪਡੇਟ ਕਰ ਦਿਆਵਾਂਗੇ ਸ਼ਮਿੰਦਰ ਇਹ ਮੋਡਲ ਟਾਊਨ ਦੇ ਨੇੜੇ ਇੱਕ ਮਿੱਠਾਪੁਰ ਪਿੰਡ ਹੈਗਾ ਉੱਥੋਂ ਰਹਿਣ ਵਾਲਾ ਹੈਗਾ ਇਹ ਲੱਕੀ ਬਰੋਇਨ ਨੂੰ 10-12 ਸਾਲਾਂ ਤੋਂ ਜਾਣਦਾ ਵੀ ਸੀਗਾ ਤੇ ਜੋ ਹਲੇ ਮੁੱਢਲੀ ਪਤਾ ਲੱਗੀ ਹੈ ਗੱਲ ਤੇ ਇਹਨਾਂ ਦੇ ਕਿਸੇ ਕੱਲ ਤੋਂ ਮਟ ਮਤੇਪ ਸਿੰਘ ਜਿਹੜੇ ਇਹਨਾਂ ਦੇ ਬਾਹਰ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਨੇ ਮੈਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਜਾਈ ਗਲੋਰੀਫਾਈ ਨਹੀਂ ਕਰਨਾ ਚਾਹੁੰਗਾ ਬਦਮਾਸ਼ਾਂ ਨੂੰ ਪਰ ਅਸੀਂ ਜਿਹਨਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਉਹਨਾਂ ਸਾਰਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ ਜਿਹੜਾ ਇਹਦਾ ਦੂਸਰਾ ਸਾਥੀ ਹੈ ਉਸ ਨੂੰ ਵੀ ਸਾਡੇ ਕੋਲੇ ਵਾਈਟਲ ਕਲੂਜ਼ ਹੈਗੇ ਆ ਉਹਦੇ ਬਾਰੇ ਵੀ ਹਿਮਨ ਇੰਟੈਲੀਜੈਂਸ ਦਾ ਟੈਕਨੀਕਲ ਇੰਟੈਲੀਜੈਂਸ ਉਸ ਨੂੰ ਵੀ ਅਸੀਂ 체ਤੀ گرفتار ਕਰਾਂਗੇ ਰਿਪੋਰਟ ਵੀ ਹੈ ਸਰ ਕ੍ਰਿਮੀਨਲ ਕੋਡ ਹੈ ਪੀ ਲੱਕ ਜਿਹਦੇ ਜਿਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਲੱਕੀ ਉਪਰਾਏ ਦੇ ਉੱਤੇ ਨਹੀਂ ਇਹ ਇਹਦੇ ਵਿੱਚ ਦੋ ਕਯੂਜ਼ ਸੀਗੇ ਇਹਦੇ ਵਿੱਚ ਇਹ ਜਿਹੜਾ ਜਿਹੜਾ ਸਕੂਟਰੀ ਚਲਾ ਰਿਹਾ ਪਰ ਇਹਦੇ ਕੋਲ ਵੀ ਪਿਸਤਲ ਸੀਗੀ ਇਨ ਕੇਸ ਵੀ ਉਹ ਕੋਈ ਫਾਇਰਿੰਗ ਸਾਨੂੰ ਕਰਨੀ ਪੈਂਦੀ ਹੈ ਤੇ ਦੂਜੀ ਕਰਾਂਗੇ ਜੋ ਹਲੇ ਮੈਂ ਇਹ ਤੋਂ ਪੁੱਛਿਆ ਹੈਗਾ ਕ੍ਰਿਮੀਨਲ ਰਿਕਾਰਡ ਹੈ ਸਰ ਕ੍ਰਿਮੀਨਲ ਰਿਕਾਰਡ ਹੈਗਾ ਕੋਈ ਜ਼ਿਆਦਾ ਖਾਸ ਨਹੀਂ ਹੈਗਾ ਪਰ ਹੈਗਾ ਇਹ ਕੋਈ ਕ੍ਰਿਮਿਨਲ ਇੱਕ ਅੱਧਾ ਇੱਕ ਕੇਸ ਜੋ ਹਲੇ ਤੱਕ ਪਟਾ ਲੱਗਿਆ ਹੈਗਾ ਸਰ ਆਪਣੇ ਮਾਧਮ ਰਾਹੀਂ ਤਹੀਂ ਕੀਸ ਲੈ ਆ ਦੇਣਾ ਚਾਹੋਗੇ ਪੰਜਾਬ ਦਾ ਜੋ ਮਾਹੌਲ ਖਰਾਬ ਕਰ ਰਹੇ ਨੇ ਹੁਣ ਸਰਾਪ ਪੰਜਾਬ ਸੰਸ देखो मैं ਤੁਹਾਡੇ ਮਾਧਿਅਮ ਰਹੀਂ ਤੁਸੀਂ ਇੱਕ ਸੁਸਾਇਟੀ ਦਾ ਬਹੁਤ ਹੀ ਇੰਪੋਰਟੈਂਟ ਅੰਗ ਹੋ ਮੈਂ ਤੁਹਾਡੇ ਰਾਹੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਉਣ ਕੁਝ ਚੰਦ ਪੈਸਿਆਂ ਲਈ ਕੁਝ ਚੰਦ ਲਾਲਚ ਲਈ ਇਹਨਾਂ ਨੂੰ ਨਸ਼ੇ ਤੇ ਲਾ ਲੈਂਦੇ ਨੇ ਇਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਤੁਹਾਡਾ ਪਾਸਪੋਰਟ ਬਣਾ ਕੇ ਬਾਹਰ ਕੱਢ ਲਾਂਗੇ ਇਹਦੇ ਵਿੱਚ ਬਿਲਕੁਲ ਭ੍ਰਮਚਨਾਣ ਤੁਹਾਡੇ ਪਿੱਛੇ ਤੁਹਾਨੂੰ ਪਤਾ ਹੀ ਹੈ ਕਿੰਨੇ ਬੰਦਿਆਂ ਨੂੰ ਅਸੀਂ ਬਾਹਰੋਂ ਵੀ ਵਾਪਸ ਲੈ ਕੇ ਆਏ ਆਂ ਤਾਂ ਇਸ ਕਰਕੇ ਦੁਨੀਆ ਦਾ ਕੋਈ ਵੀ ਕੋਨਾ ਸੇਫ ਨਹੀਂ ਹੈਗਾ ਕਾਨੂੰਨ ਦੇ ਜਿਹੜੇ ਹੱਥ ਹੈ ਬਹੁਤ ਲੰਬੇ ਨੇ ਇਹਨਾਂ ਦੀ ਗਿੱਚੀ ਤੱਕ ਅੱਜ ਪਹੁੰਚਣ ਕੱਲ ਪਹੁੰਚਣ ਪਰ ਪਹੁੰਚਣਗੇ ਜ਼ਰੂਰ ਮੈਂ ਆਪਦੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਇਹ ਜੋ ਗੱਲ ਕਰਾਂਗਾ ਕਿ ਸਾਰੇ ਜਿਹੜੇ ਭਟਕੇ ਹੋਏ ਨੌਜਵਾਨ ਹੈ ਉਹ ਮੇਨਸਟ੍ਰੀਮ ਦੇ ਵਿੱਚ ਆਣ ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਕਿੱਤੇ ਦੀ ਕਮੀ ਨਹੀਂ ਆਪਣਾ ਹੁਨਰ ਆਪ ਦਾ ਸਿੱਖਣ ਇੱਥੇ ਹੀ ਆਪਣੀ ਰੋਜੀ ਰੋਟੀ ਕਮਾਣ ਅਤੇ ਆਪਣੀ ਇੱਜ਼ਤ ਦੀ ਜ਼ਿੰਦਗੀ ਜੀਣ ਠੀਕ ਹੈ ਠੀਕ ਸਹੀ